ਕਿ ਖਾਤ ਪੀਤ, ਖਾ ਲਿਆ ਏ, ਪੀ ਲਿਆ ਏ, ਸਾਰਾ ਦਿਨ ਖੇਲਤ ਹਸਤ, ਦੁਨੀਆ ਦੀਆਂ ਖੇਡਾਂ ਖੇਡਣੇ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਜਿਹੜੀ ਫੜ ਕੇ ਚੀਜ਼ ਹਾਕੀ ਜਾਂ ਫੁੱਟਬਾਲ ਖੇਡਣਾ ਹੈ। ਮਨ ਸੂਖਮ ਹੈ ਤੇ ਉਹ ਸੂਖਮ ਖੇਡਾਂ ਹੀ ਖੇਡਦਾ ਹੈ। ਸਰੀਰ ਦੀ ਖੇਡ ਹੋਏਗੀ ਤੇ ਸਰੀਰ ਦੇ ਨਾਲ ਕੁਝ ਪਕੜਨਾ ਪੜੇਗਾ। ਮਨ ਸਾਡਾ ਸੂਖਮ ਹੈ ਤੇ ਉਹ ਸੂਖਮ ਚੀਜ਼ਾਂ ਦੀ ਪਕੜ ਕਰਦਾ ਹੈ। ਮਨ ਦੇ ਵਿੱਚ ਖਾਣ ਦੀਆਂ ਵਾਸ਼ਨਾਵਾਂ ਪੈਦਾ ਹੋ ਗਈਆਂ ਤੇ ਉਹ ਖਾਣ ਦੇ ਨਾਲ ਹੀ ਖੇਲਦਾ ਰਹੇਗਾ ਸਾਰਾ ਦਿਨ। ਪੀਣ ਦੀਆਂ ਕੁਝ ਚੀਜ਼ਾਂ ਕਈ ਤਰ੍ਹਾਂ ਦੀਆਂ ਚਲੀਆਂ, ਉਹਨਾਂ ਦਾ ਕੋਈ ਸਵਾਦ ਰਸ ਮਨ ਨੇ ਗ੍ਰਹਿਣ ਕਰ ਲਿਆ ਹੈ, ਸਾਰਾ ਦਿਨ ਮਨ ਉਹਨਾਂ ਨੂੰ ਲੋਚੇਗਾ। ਕੁਛ ਦੁਨੀਆ ਦੀਆਂ ਖੇਲਾਂ ਤੇ ਰੰਗ ਤਮਾਸ਼ੇ ਨੇ ਕਿਤੇ ਦੇਖੇ ਨੇ, ਉਹ ਦੇਖੇ ਤੇ ਇੱਕ ਘੜੀ ਲਈ ਨੇ, ਮੁੜ ਕੇ ਘਰ ਬੈਠਾ ਮਨ ਉਹਦੇ ਵਿੱਚ ਖੇਲੀ ਜਾਂਦਾ ਹੈ। ਔਰ ਹਸਤ, ਤਰ੍ਹਾਂ ਤਰ੍ਹਾਂ ਦੇ ਨਾਟਕ ਚਾਟਕ ਦੇਖ ਕੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਮਾੜੀਆਂ ਚੰਗੀਆਂ, ਤੇ ਇਹ ਖੁਸ਼ ਬੜਾ ਹੁੰਦਾ ਹੈ। ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਹਿਆ। ਇਹਨਾਂ ਰੰਗਾਂ ਦਾ, ਇਹਨਾਂ ਤਮਾਸ਼ਿਆਂ ਦਾ ਅੰਦਰ ਅਤਿਅੰਤ ਚਾਅ ਲੱਗਿਆ ਹੋਇਆ ਹੈ, ਇੱਕ ਤੋਂ ਇੱਕ ਚਾਹੀਦਾ ਹੈ। ਤੋ ਪਾਤਸ਼ਾਹ ਸਮਝਾ ਰਹੇ ਨੇ ਕਿ ਇਸ ਦਾ ਅੱਧੀ ਪੰਕਤੀ 'ਚ ਉੱਤਰ ਦਿੰਦੇ ਨੇ ਕਿ ਭਰਮੇ ਜਨਮ ਅਨੇਕ। ਇਹੀ ਕਾਰਨ ਹੈ ਕਿ ਜਿਹੜੀਆਂ ਖੇਲਾਂ ਤੂੰ ਗ੍ਰਹਿਣ ਕੀਤੀਆਂ, ਇਹ ਮਾੜੀਆਂ ਨੇ, ਇਹਨਾਂ ਖੇਡਾਂ ਨੇ ਤੈਨੂੰ ਕਈ ਜਨਮਾਂ ਦਾ ਭਰਮਣ ਪਾਇਆ ਹੈ। ਖਾਤ ਪੀਤ ਖੇਲਤ ਹਸਤ, ਇਹਨਾਂ ਤੋਂ ਸੰਕੋਚ ਕਰੋ। ਭਰਮੇ, ਪਾਤਸ਼ਾਹ ਦੱਸਣਗੇ ਕਿ ਕਿਹੜੀ ਖੇਡ ਖੇਡਣੀ ਹੈ।